ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਸਿੱਖ ਜਗਤ ਨੂੰ ਵਧਾਈ ਦਿੰਦਾ ਕਿ ਪਿਛਲੇ ਚਾਲੀ ਸਾਲਾਂ ਤੋਂ ਜਿਹੜਾ ਲੜਾਈ ਕੌਮ ਲੜ ਰਹੀ ਹੈ ਔਰ ਇਸ ਲੜਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਇਹ ਕੇਸਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਉੱਨੀ ਸੌ ਚੁਰਾਸੀ ਦਾ ਉਹ ਨਰਸੰਹਾਰ, ਉਹ ਜੈਨੋਸਾਈਡ ਜਿਹਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਲੜਾਈ ਕੌਮ ਕੋਰਟ ਕਚਹਿਰੀਆਂ ਦੇ ਵਿੱਚ ਲੜਦੀ ਰਹੀ। ਸਾਨੂੰ ਇਨਸਾਫ ਨਹੀਂ ਮਿਲਿਆ, ਮਗਰ ਕਦੀ ਵੀ ਇਹ ਉਮੀਦ ਨਹੀਂ ਛੱਡੀ ਸੀ ਕਿ ਇਸ ਦੇਸ਼ ਦੀ ਜੁਡੀਸ਼ਰੀ ਦੇ ਉੱਤੋਂ ਸਾਡਾ ਕੋਈ ਵੀ ਭਰੋਸਾ ਉੱਠਿਆ ਹੋਏ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਲੜਾਈ ਨੂੰ ਲਗਾਤਾਰ ਲੜਿਆ। ਸਾਡੀ ਟੀਮ ਇਸ ਲੜਾਈ ਨੂੰ ਲਗਾਤਾਰ ਲੜਦੀ ਆਈ। ਕਈ ਕਲੋਜ਼ਰ ਰਿਪੋਰਟਾਂ ਹੋਈਆਂ ਔਰ ਕਲੋਜ਼ਰ ਤੋਂ ਬਾਅਦ ਇਹ ਰੀਓਪਨ ਕਰਾਏ ਗਏ ਧਰਨੇ ਦੇ ਕੇ, ਮੁਜ਼ਾਹਰੇ ਦੇ ਕੇ। ਮਗਰ ਅੱਜ ਜਿਸ ਤਰੀਕੇ ਦੇ ਨਾਲ ਜਿਹੜਾ ਫੈਸਲਾ ਆਇਆ, ਸੱਜਣ ਕੁਮਾਰ ਜਿਹੜਾ ਦੋਸ਼ੀ ਸੀ, ਇਹਦਾ ਮੁੱਖ ਦੋਸ਼ੀ ਸੀ, ਜਿਹੜਾ ਸਰਸਵਤੀ ਵਿਹਾਰ ਥਾਣੇ 'ਚ ਇਹਦਾ ਕੇਸ ਦਰਜ ਹੋਇਆ ਔਰ ਜਿਹੜਾ ਪਰਿਵਾਰ ਸੀ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰੁਣਦੀਪ ਸਿੰਘ, ਜਿਨ੍ਹਾਂ ਨੂੰ ਮਾਰਨ ਦੇ ਦੋਸ਼ ਲੱਗੇ, ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਗਵਾਹੀਆਂ ਵੀ ਦਿੱਤੀਆਂ ਗਈਆਂ, ਅੱਜ ਉਹਦੇ ਵਿੱਚੋਂ ਕਨਵਿਕਟ ਹੋਇਆ ਔਰ ਜੱਜ ਸਾਹਿਬ ਨੇ ਅਠਾਰਾਂ ਤਰੀਕ ਦੀ ਡੇਟ ਰੱਖਤੀ ਹੈ ਕਿ ਉਹਦੀ ਜਿਹੜੀ ਸਜ਼ਾ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਏ ਜਾਂ ਸਜ਼ਾਏ ਮੌਤ ਦਿੱਤੀ ਜਾਏ। ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈ ਉਹ ਕੌਮ ਨੂੰ ਮਿਲਿਆ ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਗ੍ਰਹਿ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਕਰਕੇ ਉਹਨਾਂ ਦੀਆਂ ਸਰਕਾਰਾਂ ਬਣਨ ਤੋਂ ਬਾਅਦ ਐਸ I T ਬਣੀ ਔਰ ਐਸ I T ਬਣਨ ਤੋਂ ਬਾਅਦ ਇਹ ਦੋਸ਼ੀ ਨੇ ਅੱਜ ਜੇਲ੍ਹਾਂ ਦੇ ਪਿੱਛੇ ਨੇ ਔਰ ਸਾਨੂੰ ਉਮੀਦ ਹੈ ਬਹੁਤ ਜਲਦੀ ਜਿਹੜਾ ਇਹਦਾ ਸੱਜਣ ਕੁਮਾਰ ਦਾ ਸਹਿਯੋਗੀ ਸਾਥੀ ਜਗਦੀਸ਼ ਟਾਈਟਲਰ ਤੇ ਕਮਲਨਾਥ ਵਰਗੇ ਵੀ ਜਿਹੜੇ ਦਰਿੰਦੇ ਨੇ ਉਹ ਜੇਲ੍ਹਾਂ ਦੇ ਪਿੱਛੇ ਹੋਣਗੇ, ਕਿਉਂਕਿ ਹਮੇਸ਼ਾ ਸਰਕਾਰਾਂ ਕਿਉਂਕਿ ਇਹਨਾਂ ਦੀਆਂ ਰਹੀਆਂ ਕਈ ਸਾਲ, ਚਾਲੀ ਸਾਲਾਂ 'ਚ ਤਕਰੀਬਨ ਤੀਹ ਸਾਲ ਕਾਂਗਰਸ ਦੀ ਸਰਕਾਰ ਰਹੀ, ਜਿਨ੍ਹਾਂ ਨੇ ਇਹਨਾਂ ਦੀ ਪੂਰੀ ਪੁਸ਼ਤ ਪਨਾਹੀ ਕੀਤੀ ਔਰ ਇਹਨਾਂ ਨੂੰ ਹਰ ਜਗ੍ਹਾ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਸਰਕਾਰਾਂ ਦੇ ਵਿੱਚ ਮੰਤਰਾਲੇ ਦਿੱਤੇ ਗਏ, ਇਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਔਰ ਇਹ ਲੋਕ ਕਹਿੰਦੇ ਹੋਏ ਹੁੰਦੇ ਸੀ, ਸੱਜਣ ਕੁਮਾਰ ਕਹਿੰਦਾ ਹੁੰਦਾ ਸੀ ਕਿ ਮੈਂ ਹਵਾਵਾਂ ਦੇ ਰੁੱਖ ਵੀ ਮੋੜ ਸਕਦਾ, ਮਗਰ ਅੱਜ ਜਿਸ ਵਕਤ ਇਹ ਕਨਵਿਕਟ ਹੋਇਆ ਹੈ, ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜਿਹੜੇ ਚਾਲੀ ਸਾਲਾਂ ਤੋਂ ਵਿਧਵਾ ਕਲੋਨੀਆਂ ਦੇ ਵਿੱਚ ਰਹਿ ਰਹੀਆਂ ਉਹ ਮਾਤਾਵਾਂ ਭੈਣਾਂ ਸਾਡੀਆਂ ਜਿਹੜੀਆਂ ਜਿਨ੍ਹਾਂ ਦੇ ਬੱਚੇ ਰੁੱਲ ਗਏ, ਅੱਜ ਉਹਨਾਂ ਨੂੰ ਬਹੁਤ ਵੱਡਾ ਇੱਕ ਰਿਲੀਫ ਮਿਲਿਆ। ਸੋ ਮੈਂ ਜੁਡੀਸ਼ਰੀ ਦਾ ਵੀ ਧੰਨਵਾਦ ਕਰਦਾ, ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ।
ਐਸਜੀਪੀਸੀ ਦਾ ਵੀ ਬਿਆਨ ਆਇਆ ਕਿ ਸਾਡੇ ਵੱਲੋਂ ਨਿਰੰਤਰ ਐਫਰਟ ਕੀਤੇ ਗਏ ਸੀ, ਜਿਸ ਕਰਕੇ ਅੱਜ ਇਹ ਦਿਨ ਦੇਖਣ ਨੂੰ ਮਿਲਿਆ।
ਦੇਖੋ, ਐਸਜੀਪੀਸੀ ਵੱਡੀ ਸੰਸਥਾ ਹੈ, ਉਹ ਕੁਝ ਵੀ ਕਹਿ ਸਕਦੇ ਨੇ, ਮਗਰ ਮੈਂ ਇਹ ਸਮਝਦਾ ਕਿ ਇਹ ਲੜਾਈ ਜਿਹੜੀ ਹੈ ਦਿੱਲੀ ਦੇ ਸਿੱਖਾਂ ਨੇ ਲੜੀ ਹੈ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਸ ਤੌਰ ਤੇ ਦੋ ਹਜ਼ਾਰ ਤੇਰਾਂ ਤੋਂ ਬਾਅਦ ਜਿਹੜਾ ਸਾਡੇ ਅਸੀਂ ਇਹਦੇ ਉੱਤੇ ਐਸਆਈਟੀ ਬਣਵਾਉਣ 'ਚ ਕਾਮਯਾਬ ਹੋਏ। ਚੌਦਾਂ ਦੀ ਸਰਕਾਰ ਬਣੀ ਹੈ, ਚੌਦਾਂ ਦੀ ਸਰਕਾਰ ਬਣਨ ਤੋਂ ਬਾਅਦ ਔਰ ਇਹ ਸਾਰਾ ਜਿਹੜਾ ਉਦਮ ਸੀ ਉਹ ਦਿੱਲੀ ਦੀ ਸਾਰੀ ਸੰਗਤ ਦਾ ਕਲੈਕਟਿਵ ਕੰਮ ਹੈ ਕੌਮ ਦਾ। ਜੇ ਐਸਜੀਪੀਸੀ ਅਗਰ ਇਹਦਾ ਕ੍ਰੈਡਿਟ ਲੈਣਾ ਚਾਹੁੰਦੇ ਤੇ ਅਸੀਂ ਐਸਜੀਪੀਸੀ ਨੂੰ ਵੀ ਵਧਾਈ ਦਿੰਦੇ।
ਪਰ ਚਾਲੀ ਸਾਲ ਦੀ ਦੇਰੀ ਨੂੰ ਕਿਵੇਂ ਵੇਖਦੇ ਹੋ? ਚਾਲੀ ਸਾਲ ਬਹੁਤ ਜ਼ਿਆਦਾ ਹੁੰਦੇ, ਇੱਕ ਪੁਸ਼ਤ ਨਿਕਲ ਜਾਂਦੀ ਹੈ।
ਦੇਖੋ, ਮੈਂ ਸਮਝਦਾ ਕਿ ਇਹ ਸਭ ਤੋਂ ਵੱਡਾ ਜਿਹੜਾ ਸੰਘਰਸ਼ ਕੌਮ ਦਾ ਸੀ, ਹਿੰਮਤ ਨਹੀਂ ਹਾਰੀ, ਔਰ ਇਹ ਹਿੰਮਤ ਨਾ ਹਾਰਨ ਦਾ ਸਦਕਾ ਹੈ ਕਿ ਅੱਜ ਜੇਲ੍ਹਾਂ ਦੇ ਵਿੱਚ ਜਿਸ ਵਕਤ ਸੱਜਣ ਕੁਮਾਰ ਗਿਆ, ਇੱਕ ਐਗਜ਼ਾਮਪਲ ਦਿੱਤਾ ਗਿਆ, ਇਹ ਇੱਕ ਐਸੀ ਮਿਸਾਲ ਬਣੀ ਹੈ ਕਿ ਸਿੱਖ ਕੌਮ ਆਪਣੇ ਤੋਂ ਹੋਏ ਜ਼ੁਲਮ ਦੇ ਖਿਲਾਫ ਕਦੀ ਪਿੱਛੇ ਨਹੀਂ ਹਟਦੀ ਔਰ ਉਹਦਾ ਮੂੰਹ ਤੋੜ ਕੇ ਜਵਾਬ ਵੀ ਦਿੰਦੀ ਹੈ। ਜਿਸ ਵਕਤ ਮੌਕਾ ਆਇਆ ਸੀ ਤੇ ਉਸ ਵਕਤ ਸਾਡੇ ਜਵਾਨਾਂ ਨੇ ਜੋ ਸੰਘਰਸ਼ ਕੀਤੇ ਹੈ ਔਰ ਜਿਹੜੀ ਕੋਰਟ ਦੀ ਲੜਾਈ ਸੀ ਉਹ ਕਮੇਟੀਆਂ ਨੇ ਲੜੀ ਹੈ।
ਕਾਲਕਾ ਜੀ, ਹੁਣ ਤੱਕ ਕਿੰਨੇ ਕੇਸ ਹੋ ਚੁੱਕੇ, ਹੱਲ ਹੋ ਚੁੱਕੇ ਤੇ ਕਿੰਨੇ ਬਾਕੀ ਪੈਂਡਿੰਗ ਹੈ?
ਦੇਖੋ, ਕੇਸਾਂ ਦੀ ਨਾ ਹੱਲ ਦੀ ਗੱਲ ਪੂਰੀ ਕਰ ਸਕਦੇ ਹਾਂ ਕਿਉਂਕਿ ਤਿੰਨ ਚਾਰ ਦਰਿੰਦੇ ਹੋਰ ਇਹਨਾਂ ਦੇ ਨਾਲ ਜਿਹੜੇ ਸਾਥੀ ਸੀ ਉਹ ਪਹਿਲੇ ਅਰੈਸਟ ਹੋ ਚੁੱਕੇ ਨੇ, ਇਸ ਸਲਾਖਾਂ ਦੇ ਪਿੱਛੇ ਨੇ। ਕਨਵਿਕਟ ਹੋਣ ਵਾਲਾ ਕੇਸ ਜਿਹੜਾ ਉਹ ਪਹਿਲਾ ਕੇਸ ਇਹੋ ਜਿਹਾ ਹੋਇਆ ਕਿ ਜਿਹਨੂੰ ਬਿਲਕੁਲ ਗਵਾਹੀਆਂ ਹੋਣ ਤੋਂ ਬਾਅਦ ਕਨਵਿਕਟ ਕਰਤਾ ਗਿਆ। ਔਰ ਮੈਂ ਸਮਝਦਾ ਕਿ ਜਦ ਵੱਡਾ ਮਗਰਮੱਛ ਫੜਿਆ ਜਾਂਦਾ, ਮਗਰਮੱਛ ਨੂੰ ਸਜ਼ਾਵਾਂ ਹੋ ਜਾਂਦੀਆਂ ਤੇ ਛੋਟੀ ਮੱਛੀਆਂ ਮਛਲੀਆਂ ਜਿਹੜੀਆਂ ਉਹ ਆਪੋ ਆਪ ਵਿੱਚ ਨਾਲ ਆ ਜਾਂਦੀ ਹੈ। ਸੋ ਜਿਹੜੇ ਕੇਸਿਸ ਨੇ, ਕਈ ਕੇਸਿਸ ਐਸੇ ਚੱਲ ਰਹੇ ਨੇ, ਇਹਦੇ ਵਿੱਚ ਕੇਸਿਸ ਸਾਡੇ ਕਾਨਪੁਰ ਦੇ ਵਿੱਚ ਵੀ ਚੱਲ ਰਹੇ ਨੇ, ਬੁਖਾਰੋ ਦੇ ਵਿੱਚ ਵੀ ਚੱਲ ਰਹੇ ਆ। ਔਰ ਅਗਰ ਅਸੀਂ ਉਸ ਨਰਸੰਹਾਰ ਦੀ ਗੱਲ ਕਰੀਏ ਉਸ ਸਮੇਂ ਦੇ, ਤੇ ਦੇਸ਼ ਦੇ ਵੱਖ-ਵੱਖ ਕੋਨੇ 'ਚ ਕਈ ਕੇਸਿਸ ਨੇ, ਮਗਰ ਦਿੱਲੀ ਦਾ ਇਹੋ ਜਿਹੇ ਜਿਹੜੇ ਕੇਸ ਨੇ ਖਾਸ ਤੌਰ ਤੇ ਜਗਦੀਸ਼ ਟੈਟਲਰ ਔਰ ਸੱਜਣ ਕੁਮਾਰ ਦੇ ਖਿਲਾਫ ਚੱਲ ਰਹੇ ਸੀ। ਸੋ ਅੱਜ ਉਹਦੇ ਵਿੱਚ ਬੜੀ ਵੱਡੀ ਰਾਹਤ ਮਿਲੀ ਹੈ।
ਇਹ ਸਮਝੋ ਕਿ ਹੋਰ ਵੀ ਕੱਲ੍ਹ ਨੂੰ ਅਪੀਲ ਦਲੀਲ ਹੁੰਦੀ ਹੈ ਤੇ ਇਹਨੂੰ ਇਹ ਲਟਕਿਆ ਜਾਏ।
ਨਹੀਂ, ਬਿਲਕੁਲ ਹੁੰਦੀ ਹੈ। ਜਿਸ ਵਕਤ ਹੈ ਜਿਸ ਵਕਤ ਇੱਕ ਪੋਜ਼ਿਟਿਵ ਮੋੜ ਨਜ਼ਰ ਆਉਂਦਾ ਕੋਰਟ ਦਾ, ਤੇ ਫਿਰ ਉਸ ਵਕਤ ਉਸ ਤੋਂ ਬਾਅਦ ਕੇਸਿਸ ਹੋਰ ਵੀ ਸਾਹਮਣੇ ਆਉਂਦੇ ਨੇ। ਔਰ ਮੈਂ ਸਮਝਦਾ ਕਿ ਕਈ ਜਿਹੜੇ ਗਵਾਹ ਨੇ ਇਸ ਸਮੇਂ ਤੋਂ ਰੁਕੇ ਪਏ ਨੇ, ਉਹਨਾਂ ਦੇ ਵੀ ਹੌਸਲੇ ਬੁਲੰਦ ਹੁੰਦੇ ਨੇ ਕਿ ਹਾਂ, ਸਾਨੂੰ ਇਨਸਾਫ ਮਿਲ ਸਕਦਾ ਤੇ ਸਾਨੂੰ ਗਵਾਹੀਆਂ ਲਈ ਅੱਗੇ ਆਉਣਾ ਚਾਹੀਦਾ। ਸੋ ਇਹ ਸਮੇਂ ਦੀ ਗੱਲ ਹੈ ਅੱਗੇ ਆਉਣ ਵਾਲੇ ਸਮੇਂ 'ਚ। ਬਟ ਅੱਜ ਸੱਜਣ ਕੁਮਾਰ ਦੇ ਇਸ ਕਨਵਿਕਟ ਹੋਣ ਦੇ ਨਾਲ ਮੈਂ ਇੱਕ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਕਿ ਮੈਸੇਜ ਹੈ ਉਹ ਦੁਨੀਆ ਦੇ ਵਿੱਚ ਹੈ ਕਿ ਸਿੱਖ ਕੌਮ ਆਪਣੇ ਉੱਤੇ ਹੋਏ ਜ਼ੁਲਮ ਦਾ ਬਦਲਾ ਹਰ ਵਕਤ ਲੈਣ ਲਈ ਇਹ ਲੜਾਈਆਂ ਲੜਦੀ ਰਹਿੰਦੀ ਹੈ ਔਰ ਲੜਦੀ ਰਹੇਗੀ।
ਹਾਂਜੀ, ਹਰਪ੍ਰੀਤ ਸਿੰਘ ਹਰਾ
ਮੈਂ ਪਰਸੋਂ ਕਹਿ ਤੇ ਦਿੱਤਾ ਸੀ, ਫਿਰ ਲੈ ਲਓ।
ਨਹੀਂ, ਪਰ ਅੱਜ ਹੁਣ ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਸੁਖਬੀਰ ਬਾਦਲ ਸਿੱਧਾ ਅਕਾਲ ਤਖਤ ਸਾਹਿਬ ਨੂੰ ਮੱਥਾ ਲਾ ਰਹੇ, ਇਸ ਤਰ੍ਹਾਂ ਦੇ ਉਹਨਾਂ ਦੇ ਵੀ ਬਿਆਨ ਆ ਰਹੇ ਨੇ ਮੂਹਰੇ ਤੇ।
ਹੁਣ ਅੱਜ।
ਦੇਖੋ, ਇਹ ਤੇ ਸਿੰਘ ਸਾਹਿਬ ਵੀ ਦੱਸ ਸਕਦੇ ਨੇ, ਮਗਰ ਇਹ ਤੇ ਜੱਗ ਜ਼ਾਹਿਰ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਹਿਦਾਇਤ ਦੋ ਦਸੰਬਰ ਨੂੰ ਦਿੱਤੀਆਂ ਗਈਆਂ ਸੀ, ਉਹਨਾਂ ਦੀ ਜਗ੍ਹਾ ਕੋਈ ਵੀ ਹੋਰ ਬੰਦਾ ਹੁੰਦਾ, ਉਹਨੂੰ ਇਨ ਬਿਨ ਮੰਨਦਾ ਔਰ ਇਸ ਗੱਲ ਦੇ ਉੱਤੇ ਆਪਣੇ ਆਪ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੀ ਜਿਹੜੀ ਗੱਲ ਕਰਦੇ ਆ, ਉਸ ਗੱਲ ਦੇ ਉੱਤੇ ਪਹਿਰਾ ਵੀ ਦਿੰਦੇ। ਮਗਰ ਪਹਿਲੇ ਆਪਣੀ ਰੈਜ਼ਿਗਨੇਸ਼ਨ ਦੇ ਉੱਤੇ ਟਾਈਮ ਲਾਇਆ ਗਿਆ, ਉਹ ਭਰਤੀ ਦੀ ਰੂਪ ਰੇਖਾ ਨੂੰ ਚੇਂਜ ਕੀਤਾ ਜਾ ਰਿਹਾ। ਇਹ ਅਕਾਲੀ ਦਲ ਜਿਹੜਾ ਇੱਕ ਪਰਿਵਾਰ ਨੂੰ ਬਚਾਉਣ ਦੇ ਪਿੱਛੇ ਅੱਜ ਸਾਰੀਆਂ ਮਾਨ ਮਰਿਆਦਾਵਾਂ ਛਿੱਕੇ ਟੰਗ ਰਿਹਾ, ਸੋ ਇਹਦੇ ਕਰਕੇ ਕੌਮ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਮਗਰ ਸਿੰਘ ਸਾਹਿਬ ਨੂੰ ਵੀ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਚਾਹੀਦਾ ਕਿ ਇਹ ਜਿਹੜਾ ਹੁਣ ਪਰਸੋਂ ਜਿਹੜਾ ਐਕਸ਼ਨ ਲਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਦੇ, ਉਹਦੇ ਉੱਤੇ ਵੀ ਉਹਨਾਂ ਦੀ ਸਟੈਂਡ ਕਲੀਅਰ ਹੋਣਾ ਚਾਹੀਦਾ, ਕਿਉਂਕਿ ਬਹੁਤ ਅੱਛੀ ਇੱਕ ਯੂਨਿਟੀ ਦਿਖਾਈ ਸੀ ਤੇ ਕੌਮ ਦੀ ਬੜੀ ਉਮੀਦਾਂ ਜਾਗੀਆਂ ਸੀ ਕਿ ਅੱਜ ਵਾਪਸ ਅਸੀਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਦੇਖਣਾ ਚਾਹ ਰਹੇ ਹਾਂ। ਮਗਰ ਅੱਜ ਜੋ ਹਾਲਾਤ ਬਣੇ ਨੇ, ਇਹਨਾਂ ਨੇ ਅਗਰ ਉਸ ਚੀਜ਼ ਦੇ ਉੱਤੇ ਕਾਮਯਾਬ ਹੋ ਗਏ, ਇਹਨਾਂ ਨੂੰ ਖੇਰੂ ਖੇਰੂ ਕਰਨ ਦੇ ਵਿੱਚ, ਇਹਨਾਂ ਨੂੰ ਆਪਸ ਵਿੱਚ ਅੱਡ ਕਰਨ ਲਈ, ਤੇ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਏਗਾ।
ਸਾਬਕਾ ਅ, ਦਿੱਲੀ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਸਵਾਗਤ ਕੀਤਾ ਕਿ ਬਹੁਤ ਵਧੀਆ ਫੈਸਲਾ ਐਸਜੀਪੀਸੀ ਦਾ, ਜਿਹੜਾ ਹਰਪ੍ਰੀਤ ਸਿੰਘ ਨੂੰ ਪਿੱਛੇ ਕੀਤਾ ਗਿਆ।
ਦੇਖੋ, ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸਵਾਲ ਤੁਹਾਡਾ ਪੁੱਛਣਾ ਹੀ ਗਲਤ ਹੈ, ਕਿਉਂਕਿ ਉਹਨਾਂ ਦਾ ਆਪਣਾ ਹੀ ਲਾਈਫ 'ਚ ਕੋਈ ਸਟੈਂਡ ਨਹੀਂ ਹੈ। ਸਰਦਾਰ ਪਰਮਜੀਤ ਸਿੰਘ ਸਰਨਾ ਪੱਚੀ ਸਾਲ ਬਾਦਲ ਪਰਿਵਾਰ ਨੂੰ ਗਾਲਾਂ ਕੱਢਦੇ ਰਹੇ ਔਰ ਜਿਸ ਮੁੱਦਿਆਂ ਦੇ ਉੱਤੇ ਗਾਲਾਂ ਕੱਢਦੇ ਰਹੇ, ਉਹਨਾਂ 'ਚੋਂ ਇੱਕ ਮੁੱਦਾ ਸਾਬਿਤ ਨਹੀਂ ਹੋ ਸਕਿਆ। ਡੇਰੇ ਦੀ ਮਾਫੀ ਦੇ ਉੱਤੇ ਉਹ ਲੜਾਈ ਲੜਦੇ ਰਹੇ, ਉਹ ਬਰਗਾੜੀ ਦੇ ਕਾਂਡ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੀ ਚੋਰੀਆਂ ਦੇ ਉੱਤੇ। ਅਕਾਲ ਤਖਤ ਸਾਹਿਬ ਨਾਲ ਸਭ ਤੋਂ ਵੱਡਾ ਅਗਰ ਮੱਥਾ ਕਿਸੇ ਨੇ ਲਾਇਆ, ਕਿਸੇ ਨੇ ਟਕਰਾਵ ਕੀਤਾ, ਮੇਰੀ ਹੋਸ਼ ਦੇ ਵਿੱਚ ਜਦ ਤੋਂ ਮੈਂ ਹੋਸ਼ ਸੰਭਾਲੀ ਹੈ, ਤੇ ਸਰਦਾਰ ਪਰਮਜੀਤ ਸਿੰਘ ਸਰਨਾ ਤੇ ਸਰਦਾਰ ਹਰਵਿੰਦਰ ਸਿੰਘ ਸਰਨਾ ਨੇ ਲਿਆ। ਅਕਾਲ ਤਖਤ ਦਿੱਲੀ ਜਾ ਕੇ ਦੇਖੋ ਤੁਸੀਂ, ਜਿਸ ਵਕਤ ਇਹ ਦਿੱਲੀ ਕਮੇਟੀ ਦੇ ਵਿੱਚ ਕਾਬਜ਼ ਸੀ, ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਣ ਦੇ ਵਿੱਚ ਮਾਹਿਰ ਸੀ। ਜਦ ਦਿੱਲੀਓਂ ਜੱਥੇ ਚੱਲਦੇ ਸੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਕਿ ਅੱਜ ਸੰਗਰਾਂਦ ਹੈ, ਤੇ ਇੱਥੇ ਆ ਕੇ ਦੇਖਦੇ ਸੀ ਕਿ ਸੰਗਰਾਂਦ ਨਹੀਂ ਮਨਾਈ ਜਾ ਰਹੀ। ਔਰ ਜਦ ਦਿੱਲੀ ਦਰਬਾਰ ਸਾਹਿਬ ਸੰਗਰਾਂਦ ਮਨਾਈ ਜਾਂਦੀ ਸੀ ਤੇ ਦਿੱਲੀ ਪਤਾ ਹੀ ਨਹੀਂ ਹੁੰਦਾ ਸੀ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ। ਸੋ ਇਹ ਗੁਰਪੁਰਬਾਂ ਦੇ ਉੱਤੇ ਵੀ ਕਰਦੇ ਰਹੇ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਧਾਂਤਕ ਤੌਰ ਤੇ ਅਗਰ ਕਿਸੇ ਨੇ ਪਿੱਠ ਦਿਖਾਈ ਹੈ ਤੇ ਉਹ ਸਰਦਾਰ ਪਰਮਜੀਤ ਸਿੰਘ ਸਰਨਾ ਹੈ, ਔਰ ਅੱਜ ਉਹਦਾ ਹੀ ਕਾਰਨ ਹੈ ਕਿ ਅੱਜ ਸਰਦਾਰ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਘੋਸ਼ਿਤ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੀਤਾ।
ਪਰ ਜਦੋਂ ਅੰਮ੍ਰਿਤਸਰ ਉਹ ਆਉਂਦੇ ਪ੍ਰੈਸ ਕੋ ਬਕਾਇਦਾ ਤੁਹਾਡੇ ਪ੍ਰਬੰਧਾਂ ਤੇ ਵੀ ਸਵਾਲ ਚੁੱਕਦੇ ਨੇ, ਕਹਿੰਦੇ ਜੀ ਇਹ ਖੋਖਲਾ ਕਰਤਾ ਦਿੱਲੀ ਕਮੇਟੀ ਨੇ ਪ੍ਰਬੰਧਾਂ ਨੂੰ।
ਦੇਖੋ, ਪਰਮਜੀਤ ਸਿੰਘ ਸਰਨਾ ਬਾਰੇ ਮੈਂ ਹੁਣੇ ਗੱਲ ਕੀਤੀ ਹੈ, ਖੋਖਲਾ ਕਹਿਣਾ ਔਰ ਖੋਖਲਾ ਸਾਬਿਤ ਕਰਨਾ, ਇਹਦੇ 'ਚ ਬੜਾ ਫਰਕ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮਿਆਰ ਪਿਛਲੇ ਸੱਤ ਅੱਠ ਸਾਲਾਂ 'ਚ ਉੱਠਿਆ, ਅੱਜ ਦੁਨੀਆ ਭਰ ਦੇ ਵਿੱਚ ਐਸ ਜੀ ਪੀ ਸੀ ਤੋਂ ਵੀ ਵੱਧ ਅਗਰ ਕੋਈ ਲੋਕ ਸਾਡੇ ਉਮੀਦ ਰੱਖਦੇ ਨੇ ਤਾਂ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਭਾਵੇਂ ਉਹ ਲੋਕਾਂ ਦੇ ਇਲਾਜ ਦੀ ਗੱਲ ਹੋਵੇ, ਭਾਵੇਂ ਉਹ ਲੋਕਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੀ ਗੱਲ ਹੋਵੇ, ਭਾਵੇਂ ਸਾਡੇ ਵੱਡੇ ਇੰਸਟੀਚਿਊਟਸ ਨੇ ਜਿਹੜੇ ਉਹਨਾਂ ਦੇ ਵਿੱਚ ਪੜ੍ਹਾਈਆਂ ਦੀ ਗੱਲ ਹੋਵੇ, ਜਾਂ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਹੋਵੇ। ਅੱਜ ਪੰਜਾਬ ਦੇ ਵਿੱਚ ਸਾਡਾ ਜਿਹੜਾ ਯੂਨਿਟ ਹੈ, ਭੋਮਾ ਸਾਹਿਬ ਬੈਠੇ ਆ, ਚੇਅਰਮੈਨ ਨੇ ਸਾਡੇ ਧਰਮ ਪ੍ਰਚਾਰ ਦੇ, ਜਿੰਨਾ ਕੁ ਪ੍ਰਚਾਰ ਪ੍ਰਸਾਰ ਸਾਡੀ ਕਮੇਟੀ ਇੱਥੇ ਕਰ ਰਹੀ ਹੈ, ਦਿੱਲੀ ਕਮੇਟੀ। ਦਿੱਲੀ ਤੋਂ ਆ ਕੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਪੱਟੀ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਸਾਡੇ ਹੋਏ ਨੇ, ਤਕਰੀਬਨ ਬਾਰਾਂ ਤੇਰਾਂ ਸੌ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਘਰ ਵਾਪਸ ਲਿਆਇਆ ਗਿਆ। ਔਰ ਇਹ ਕੰਮ ਜਿਹੜੇ ਐਸ ਜੀ ਪੀ ਸੀ ਦੇ ਸੀ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਤੱਕ ਆ ਕੇ ਵੀ ਕਰ ਰਹੀ ਹੈ। ਸਾਨੂੰ ਪ- ਧਰਮ ਤੇ ਪ੍ਰਚਾਰ ਪ੍ਰਸਾਰ ਦੇ ਲਈ ਦੇ- ਦੇਸ਼ ਦੇ ਕਿਸੇ ਵੀ ਕੋਨੇ 'ਚ ਬੁਲਾਇਆ ਜਾਂਦਾ ਹੈ ਤੇ ਸਭ ਤੋਂ ਪਹਿਲੇ ਸਾਡੀ ਕਮੇਟੀ ਅ, ਅੱਗੇ ਜਾਂਦੀ ਹੈ। ਕਿਸੇ ਸਿੱਖ ਦੇ ਉੱਤੇ ਕੋਈ ਆਪਦਾ ਆਉਂਦੀ ਹੈ, ਕੋਈ ਸਿੱਖ ਨੂੰ ਵਿਪਦਾ ਪੈਂਦੀ ਹੈ, ਉਹ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਫੋਨ ਨਹੀਂ ਕਰਦਾ। ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦੇ, ਪ੍ਰਬੰਧਕਾਂ ਦੇ ਔਰ ਦਫ਼ਤਰਾਂ ਦੇ ਨੰਬਰ ਨੇ, ਹਰ ਸਿੱਖ ਦੇ ਮੋਬਾਈਲ ਦੇ ਵਿੱਚ ਹੈਗੇ ਨੇ ਔਰ ਉਹ ਲਾਉਂਦੇ ਨੇ, ਉਹਨਾਂ ਨੂੰ ਅਟੈਂਡ ਕੀਤਾ ਜਾਂਦਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸੋਲਵ ਕਰਨ ਵਾਸਤੇ ਯਤਨ ਕੀਤਾ ਜਾਂਦਾ ਹੈ। ਹੋਣ ਨਾ ਹੋਣ, ਇਹ ਹਰ ਗੱਲਾਂ ਵੱਖਰੀਆਂ ਹੁੰਦੀਆਂ ਨੇ, ਮਗਰ ਤੁਹਾਡਾ ਯਤਨ, ਤੁਹਾਡਾ ਜਿਹੜੇ ਐਫਰਟਸ ਨੇ ਉਹ ਹੰਡਰਡ ਪਰਸੈਂਟ ਪੈਣੇ ਚਾਹੀਦੇ ਨੇ। ਔਰ ਇਸੇ ਕਰਕੇ ਅਸੀਂ ਹਮੇਸ਼ਾ ਸਰਕਾਰਾਂ ਦੇ ਨਾਲ ਸਾਂਝ ਰੱਖੀ ਹੈ, ਭਾਵੇਂ ਦਿੱਲੀ 'ਚ ਸੂਬੇ ਦੀ ਸਰਕਾਰ ਸੀ, ਅੱਜ ਚਲੋ ਹੁਣ ਦੋਨੋਂ ਇੱਕ ਹੋ ਗਈ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ, ਤਾਂ ਕਿ ਅਸੀਂ ਆਪਣੇ ਸਿੱਖ ਭਰਾਵਾਂ ਦੇ, ਭੈਣਾਂ ਦੇ ਕੰਮ ਕਰਾ ਸਕੀਏ।
ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.